ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬੇ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਕੇ ਹਰ ਪੱਖ ਤੋਂ ਪੰਜਾਬ ਨੂੰ ਮਜ਼ਬੂਤ ਬਣਾਉਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਨਾਭਾ ਹਲਕੇ ਦੇ ਸ਼ਰੈਣਦਾਸ ਕਲੋਨੀ ਚੌਧਰੀ ਮਾਜਰਾ ਪੁਲੀ ਵਿਖੇ ਨਗਰ ਨਿਵਾਸੀਆਂ ਵੱਲੋਂ ਪੰਚਾਇਤ ਦੇ ਸਹਿਯੋਗ ਨਾਲ ਕਰਵਾਏ ਗਏ ਮੇਲਾ ਤੀਆਂ ਦਾ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕਰਨ ਮੌਕੇ ਤੇ ਜੱਸੀ ਸੋਹੀਆਂ ਵਾਲਾ ਚੇਅਰਮੈਨ ਇਪਰੂਵਮੈਂਟ ਟਰੱਸਟ ਨਾਭਾ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਕੀਤਾ।
ਅੱਜ ਸਰੈਣਦਾਸ ਕਲੋਨੀ ਵਿਖੇ ਜਿਹੜਾ ਸਾਡੀਆਂ ਬੱਚੀਆਂ ਵੱਲੋਂ, ਸਾਡੀਆਂ ਭੈਣਾਂ ਵੱਲੋਂ ਹਰ ਸਾਲ ਤੀਆਂ ਦਾ ਮੇਲਾ ਜਿਹੜਾ ਮਨਾਇਆ ਜਾਂਦਾ ਤੇ ਹਰ ਸਾਲ ਇਹ ਕੁੜੀਆਂ ਬਹੁਤ ਵੱਡਾ ਉਪਰਾਲਾ ਕਰਦੀਆਂ ਨੇ ਤੇ ਮੈਨੂੰ ਵੀ ਹਰੇਕ ਸਾਲ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਉਂਦੀਆਂ ਨੇ ਤੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਬੱਚਿਆਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਬੱਚੇ ਤੇ ਮਿਹਰ ਭਰਿਆ ਹੱਥ ਰੱਖੇ, ਸਾਡੀਆਂ ਭੈਣਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਉਸੇ ਟਾਈਮ ਤੋਂ ਜਿਹੜੇ ਤੀਆਂ ਦੇ ਮੇਲੇ ਲੱਗਣੇ ਸ਼ੁਰੂ ਹੋਏ ਨੇ, ਕਿਉਂਕਿ ਜਿਹੜਾ ਤਿਉਹਾਰ ਸੀਗਾ ਅਲੋਪ ਹੋ ਗਿਆ ਸੀ ਬਿਲਕੁਲ ਕਈ ਆਪਣੇ ਟਾਈਮ ਦਹਾਕਿਆਂ ਤੋਂ, ਪਰ ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਰਕਾਰ ਦਾ ਇੱਕ ਸੁਪਨਾ ਸੀ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਨੂੰ। ਅੱਜ ਤੁਸੀਂ ਦੇਖ ਰਹੇ ਹੋ ਪਿੰਡਾਂ ਦੇ ਵਿੱਚ ਮੁੜ ਤੋਂ ਤੀਆਂ ਦੇ ਮੇਲੇ ਹਰ ਪਿੰਡ ਦੇ ਵਿੱਚ ਲੱਗਣੇ ਸ਼ੁਰੂ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਹਿਲਾਂ ਦੀ ਥਾਂ ਆਪਣਾ ਆਪਣੇ ਥਾਂ ਲੈਣਗੇ ਤੇ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ, ਕਿਉਂਕਿ ਉਹਨਾਂ ਚਾਅ ਹੁੰਦਾ ਸੀ ਪਹਿਲੇ ਦਹਾਕਿਆਂ ਦੇ ਵਿੱਚ ਕਿ ਅਸੀਂ ਆਪਣੇ ਪਿੰਡ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ ਸੀ ਉਹਨਾਂ ਨੂੰ ਕਿ ਪਿੰਡ ਜਾਵਾਂਗੀਆਂ, ਤੀਆਂ ਦਾ ਤਿਉਹਾਰ ਆਊਗਾ, ਹਫ਼ਤਾ ਰਹਿ ਕੇ ਅਸੀਂ ਆਪਣੀਆਂ ਸਹੇਲੀਆਂ ਦੇ ਮਿਲਾਂਗੀਆਂ, ਦੁੱਖ ਸੁੱਖ ਸਾਂਝੇ ਕਰਾਂਗੀਆਂ। ਪਰ ਕੁਝ ਸਮਾਂ ਇਹ ਜਿਹੜਾ ਤਿਉਹਾਰ ਅਲੋਪ ਰਿਹਾ ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜਿਹੜੇ ਮੇਲੇ ਲੱਗਣੇ ਸ਼ੁਰੂ ਹੋਏ ਤੇ ਸਾਡੀਆਂ ਭੈਣਾਂ ਬੇਹੱਦ ਖੁਸ਼ ਨੇ।
ਨਾਮ ਪੁੱਤ ਆਪਣਾ?
ਰੀਨੂ ਰਾਣੀ।
ਰੀਨੂ ਜੀ, ਜਿਹੜਾ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ ਤੁਸੀਂ ਅੱਜ?
ਅਸੀਂ ਛੋਟੇ ਛੋਟੇ ਬੱਚਿਆਂ ਨੂੰ ਲਾ ਕੇ, ਕੁੜੀਆਂ ਨੂੰ ਨਾਲ ਸਾਰਿਆਂ ਨੂੰ, ਅਸੀਂ ਆਪ ਪਰਿਵਾਰ ਦੇ ਵਿੱਚ ਇਕੱਠੇ ਹੋ ਕੇ ਤੀਆਂ ਦਾ ਮੇਲਾ ਹਰ ਸਾਲ ਕਰਦੇ ਹਾਂ ਤੇ ਸਾਨੂੰ ਬੜਾ ਖੁਸ਼ੀ ਦਾ ਖੁਸ਼ੀ ਦਾ ਦਾ ਖੁਸ਼ੀ ਦਾ ਹਰ ਸਾਲ ਮਨਾਉਂਦੇ ਹਾਂ ਅਸੀਂ। ਸਾਨੂੰ ਬਹੁਤ ਵਧੀਆ ਲੱਗਦਾ। ਇਸ ਸਾਲ ਵੀ ਅਸੀਂ ਬਹੁਤ ਬੈਸਟ ਕੀਤਾ ਹੈਗਾ। ਅਸੀਂ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਰਲ ਕੇ ਸਾਡੇ ਨਾਲ ਇਸ ਪ੍ਰੋਗਰਾਮ ਨੂੰ ਤਿਆਰ ਕੀਤਾ ਹੈਗਾ। ਅਸੀਂ ਬਹੁਤ ਸਰਪੰਚ ਨੂੰ, ਸਰਪੰਚ ਜੱਸੀ ਸੋਹੀਆਂ ਵਾਲੇ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਸਾਥ ਦਿੱਤਾ ਹੈਗਾ, ਇਸ ਪ੍ਰੋਗਰਾਮ ਨੂੰ ਹੋਰ ਜ਼ਿਆਦਾ ਵੱਡਾ ਕੀਤਾ। ਅਸੀਂ ਬਹੁਤ ਜ਼ਿਆਦਾ ਅਸੀਂ ਖੁਸ਼ ਹਾਂ, ਸਾਨੂੰ ਬਹੁਤ।